ਵਪਾਰੀ ਪੰਜਾਬ ਦੇ ਵਿੱਚ ਸੇਫ ਨਹੀਂ ਹੈ। ਵਪਾਰੀਆਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਕੋਲ ਪੈਸੇ ਲਏ ਜਾ ਰਹੇ ਨੇ। ਕਿ ਪੰਜਾਬ ਦੇ ਵਿੱਚ ਸਾਨੂੰ ਤੇ ਇਹ ਲੱਗਦਾ ਕਿ ਤਾਂ ਜੰਗਲ ਰਾਜ ਬਣਿਆ ਪਿਆ, ਵਪਾਰੀ ਸੇਫ ਨਹੀਂ ਹੈਗੇ। ਜਿਹੜਾ ਚੰਗਾ ਵਪਾਰੀ ਆ, ਉਹ ਡਰਦਾ ਇਹਨਾਂ ਨੂੰ, ਗੈਂਗਸਟਰਾਂ ਨੂੰ ਪੈਸੇ ਦੇ ਰਿਹਾ। ਪੰਜਾਬ ਦੇ ਵਿੱਚ ਇੰਨਾ ਅਸਲਾ ਕਿੱਥੋਂ ਆ ਰਿਹਾ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ। ਜਿਹੜੀ ਇਹ ਐਮਰਜੈਂਸੀ ਫਿਲਮ ਹੈ, ਇਹ ਬਿਲਕੁਲ ਸਿਨੇਮੇ ਹਾਲਾਂ ਦੇ ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ। 80 ਤੋਂ ਲੈ ਕੇ 92 ਤੱਕ 35,000 ਪੰਜਾਬੀਆਂ ਦਾ ਖੂਨ ਡੁੱਲ੍ਹਿਆ। ਪੰਜਾਬ ਨੂੰ ਲੈ ਕੇ ਕਿੱਧਰ ਜਾ ਰਹੇ ਹੋ? ਕਿ ਪੰਜਾਬ ਦੇ ਵਿੱਚ ਇਹ ਜੋ ਗੈਂਗਸਟਰ ਜੋ ਪਾਕਿਸਤਾਨ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ, ਕਿਆ ਇਹ ਸਹੀ ਹੈ? ਇੱਕ ਕਾਂਸਟੇਬਲ ਨੇ ਉਹਦੇ ਥੱਪੜ ਮਾਰਿਆ ਸੀ। ਅਸੀਂ ਕਿਹਾ ਸੀ ਕਿ ਉਹਦੇ ਮਨ 'ਚ ਗੁੱਸਾ ਕਿ ਉਹਦੇ ਮਾਵਾਂ ਬਾਰੇ ਆਹ ਗੱਲ ਕਹੀ ਹੈ। ਅਸੀਂ ਉਹਦਾ ਵਿਰੋਧ ਕੀਤਾ ਸੀ। ਅਸੀਂ ਇਹ ਨਹੀਂ ਕਿਹਾ ਕਿ ਉਹ ਜੀ ਗਲਤ ਹੋਇਆ ਜੀ, ਅਸੀਂ ਕਿਹਾ ਕਿ ਠੀਕ ਹੈ, ਉਹਦੇ ਮਨ 'ਚ ਗੁੱਸਾ ਸੀ।
ਪੰਜਾਬ ਦੇ ਪ੍ਰਧਾਨ ਜੀ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਕੀ ਮਕਸਦ ਹੈ ਔਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤੇ ਅਸੀਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵਮ ਠਾਕੁਰ ਜੀ, ਉਹਨਾਂ ਦੇ ਅਸੀਂ ਦਫ਼ਤਰ 'ਚ ਪਹੁੰਚੇ ਹਾਂ। ਸਾਡੇ ਨਾਲ ਪੰਜਾਬ ਯੂਥ ਪ੍ਰਵਕਤਾ ਅਜੇ ਕੁਮਾਰ ਜੀ, ਸਾਡੇ ਪਾਰਟੀ ਦੇ ਸੀਨੀਅਰ ਉਪ ਪ੍ਰਧਾਨ ਰੋਹਿਤ ਮਹਿੰਗੀ ਜੀ, ਰਾਮ ਲਾਲ ਜੀ ਗੁਰਦਾਸਪੁਰ ਤੋਂ ਸਾਡੇ ਪਾਰਟੀ ਦੇ ਲੀਡਰ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਏ ਦਿਨ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਗੋਲੀਆਂ ਵੱਜ ਰਹੀਆਂ, ਕਿਸੇ ਨਾ ਕਿਸੇ ਪਾਰਟੀ ਦੇ ਲੀਡਰਾਂ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਜਾ ਰਿਹਾ। ਪਿਛਲੇ ਦਿਨੀਂ, 2 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਰਿਟਾਇਰਡ ਪੁਲਿਸ ਅਫਸਰ ਦੇ ਘਰ ਵਿੱਚ ਗ੍ਰਨੇਡ ਸੁੱਟਣਾ, ਠੀਕ ਆ, ਪੰਜਾਬ ਪੁਲਿਸ ਦੀ ਬਹਾਦਰੀ ਨੂੰ ਅਸੀਂ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਦੋਵੇਂ ਬੰਦੇ ਫੜ ਲਏ ਆ, ਇੱਕ ਅੰਮ੍ਰਿਤਸਰ ਤੋਂ ਤੇ ਇੱਕ ਗੁਰਦਾਸਪੁਰ ਤੋਂ ਅੱਜ ਜਿਹੜਾ ਫੜਿਆ। ਅਸੀਂ ਡੀਜੀਪੀ ਸਾਹਿਬ ਦਾ ਉਹ ਗੱਲ ਦਾ ਧੰਨਵਾਦ ਕਰਦੇ ਹਾਂ, ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਗੋਲੀਆਂ ਚੱਲ ਰਹੀਆਂ। ਪਿਛਲੇ ਦਿਨੀਂ ਬਟਾਲਾ ਦੇ ਵਿੱਚ ਗੋਲੀਆਂ ਮਾਰ ਕੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਸੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਸੋਂ ਤਰਨਤਾਰਨ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਿ ਪੰਜਾਬ ਦੇ ਵਿੱਚ ਇੰਨਾ ਅਸਲਾ ਕਿੱਥੋਂ ਆ ਰਿਹਾ? ਪੰਜਾਬ ਸਰਕਾਰ ਜਿਹੜੀ ਹੈ, ਇਹਦੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਅਸੀਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ, ਡੀਜੀਪੀ ਸਾਹਿਬ ਨੂੰ, ਕਿ ਜਿਹੜਾ ਪੰਜਾਬ ਦੇ ਵਿੱਚ ਲੋਕ ਸੇਫ ਨਹੀਂ ਆ, ਲਗਾਤਾਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਵਪਾਰੀ ਪੰਜਾਬ ਦੇ ਵਿੱਚ ਸੇਫ ਨਹੀਂ ਆ, ਵਪਾਰੀਆਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਕੋਲ ਪੈਸੇ ਲਏ ਜਾ ਰਹੇ ਨੇ। ਕਿ ਪੰਜਾਬ ਦੇ ਵਿੱਚ ਸਾਨੂੰ ਤੇ ਇਹ ਲੱਗਦਾ ਕਿ ਤਾਂ ਜੰਗਲ ਰਾਜ ਬਣਿਆ ਪਿਆ, ਵਪਾਰੀ ਸੇਫ ਨਹੀਂ ਹੈਗੇ। ਜਿਹੜਾ ਚੰਗਾ ਵਪਾਰੀ ਆ, ਉਹ ਡਰਦਾ ਇਹਨਾਂ ਨੂੰ, ਗੈਂਗਸਟਰਾਂ ਨੂੰ ਪੈਸੇ ਦੇ ਰਿਹਾ, ਕਿਉਂਕਿ ਉਹ ਆਪਣੀ ਜਾਨ, ਉਹਨਾਂ ਨੂੰ ਪਤਾ ਕਿ ਸਾਡੀ ਜਾਨ ਮਹਿਫੂਜ਼ ਨਹੀਂ ਹੈਗੀ।
ਤਰਨ ਤਾਰਨ ਦੇ ਵਿੱਚ ਆਏ ਦਿਨ ਲਗਾਤਾਰ ਲੋਕਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ। ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਮਤਲਬ ਕਿ ਇਹ ਹਾਲਾਤ ਕਿੱਦਾਂ ਬਣ ਰਹੇ ਆ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਵਿੱਚ ਗੈਂਗਸਟਰ ਹੈਵੀ ਹੋ ਚੁੱਕੇ ਆ। ਆਏ ਦਿਨ ਗੋਲੀਆਂ ਚੱਲਦੀਆਂ, ਆਏ ਦਿਨ ਕਦੀ ਕਿਤੇ ਨਾ ਕਿਤੇ ਰੋਜ਼ ਗੋਲੀ ਚੱਲਦੀ ਆ। ਹੁਣ ਇਹ ਜਿਹੜੀ ਜ਼ਿੰਮੇਵਾਰੀ ਹੈ ਡੀਜੀਪੀ ਸਾਹਿਬ ਦੇ ਮੁਤਾਬਕ, ਇਹ ਜਿਹੜੀ ਗ੍ਰਨੇਡ ਦੀ ਆਈਐਸਆਈ ਜ਼ਿੰਮੇਵਾਰੀ ਲੈ ਰਹੀ ਹੈ। ਇਹ ਗ੍ਰਨੇਡ ਕਿੱਦਾਂ ਆਇਆ ਪੰਜਾਬ ਦੇ ਵਿੱਚ? ਕਿ ਰਿਟਾਇਰਡ ਜਿਹੜੇ ਪੁਲਿਸ ਅਫਸਰ ਨੇ, ਕੀ ਗੱਲ ਉਹ ਸੇਫ ਨਹੀਂ ਹੈ? ਜਦੋਂ ਹੁਣ ਆਪਾਂ ਇੱਕ ਗੱਲ ਕਹਿਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਹੁਣ ਪੁਲਿਸ ਅਫਸਰ ਗੈਂਗਸਟਰਾਂ ਨੂੰ ਇੰਟਰੋਗੇਟ ਕਰਦੇ ਆ, ਅੱਤਵਾਦੀਆਂ ਨੂੰ ਇੰਟਰੋਗੇਟ ਕਰਦੇ ਆ, ਜਦੋਂ ਰਿਟਾਇਰ ਹੋ ਜਾਂਦੇ ਆ ਤਾਂ ਉਹਨਾਂ ਨੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਜਾਂ ਉਹਨਾਂ ਦੇ ਪਰਿਵਾਰਾਂ ਤੇ ਹਮਲੇ ਹੁੰਦੇ ਆ। ਅਸੀਂ ਰਿਟਾਇਰਡ ਪੁਲਿਸ ਅਫਸਰਾਂ ਦੇ ਹੱਕ 'ਚ ਇਹ ਕਹਿਣਾ ਚਾਹੁੰਦੇ ਆ ਕਿ ਉਹਨਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਇਆ ਜਾਏ। ਉਹਨਾਂ ਨੂੰ ਵੀ ਜਿਹੜੇ ਲੋਕ ਜਿੱਦਾਂ 1986 ਦੇ ਵਿੱਚ ਨਕੋਦਰ ਵਿੱਚ ਇੱਕ ਉਹਨਾਂ ਨੇ ਬੰਦਿਆਂ ਨੂੰ ਇੰਟਰੋਗੇਟ ਕੀਤਾ ਸੀ, ਉਹਨਾਂ ਬੰਦਿਆਂ ਕਰਕੇ 86 ਤੋਂ ਬਾਅਦ ਲਗਾਤਾਰ 38 ਸਾਲਾਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਗ੍ਰਨੇਡ ਮਾਰਿਆ। ਇਸੇ ਤਰ੍ਹਾਂ ਪੁਲਿਸ ਦਾ ਜਿਹੜਾ ਮਨੋਬਲ ਆ, ਉਹ ਡਿੱਗਦਾ ਦਿਖਾਈ ਦੇ ਰਿਹਾ। ਕੋਈ ਅੱਜ ਤੋਂ ਮੁੜ ਕੇ ਜੇ ਇਸ ਤਰ੍ਹਾਂ ਹੁੰਦਾ ਰਿਹਾ ਤਾਂ ਕੋਈ ਗੈਂਗਸਟਰ ਜਾਂ ਅੱਤਵਾਦੀ ਨੂੰ ਇੰਟਰੋਗੇਟ ਹੀ ਨਹੀਂ ਕਰੇਗਾ, ਨਸ਼ਾ ਤਸਕਰ ਨੂੰ ਇੰਟਰੋਗੇਟ ਨਹੀਂ ਕਰੇਗਾ। ਕਿਤੇ ਨਾ ਕਿਤੇ ਅਸੀਂ ਪੰਜਾਬ ਪੁਲਿਸ ਦੀ ਸ਼ਲਾਘਾ ਵੀ ਕਰਦੇ ਹਾਂ ਕਿ ਆਏ ਦਿਨ ਉਹ ਨਸ਼ਾ ਤਸਕਰਾਂ ਨਾਲ ਉਹਨਾਂ ਦਾ ਐਨਕਾਊਂਟਰ ਹੋ ਰਿਹਾ, ਸਭ ਕੁਝ ਹੋ ਰਿਹਾ, ਲੇਕਿਨ ਪੰਜਾਬ ਦੇ ਵਿੱਚ ਇੰਨਾ ਅਸਲਾ ਕਿੱਥੋਂ ਆ ਰਿਹਾ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ।
ਪ੍ਰਧਾਨ ਜੀ, ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਪੰਜਾਬ 'ਚ ਕੰਗਨਾ ਰਣੌਤ ਦੀ, ਉਸ ਨੂੰ ਲੈ ਕੇ ਵਿਪਕਸ਼ੀ ਵੀ ਔਰ ਉਹਦਾ ਪੱਖ ਵੀ ਸਾਹਮਣੇ ਆ ਰਿਹਾ। ਕੀ ਲੱਗਦਾ, ਕੀ ਹਾਲਾਤ ਰਹਿਣਗੇ ਜੇ ਫਿਲਮ ਰਿਲੀਜ਼ ਹੁੰਦੀ ਹੈ?
ਦੇਖੋ, ਪਹਿਲੀ ਗੱਲ ਤੇ ਇਹ ਕਿ ਕੰਗਨਾ ਰਣੌਤ ਦੇ ਬਾਕੀ ਜਿਹੜੇ ਉਹਨਾਂ ਦੀਆਂ ਜੋ ਸਟੇਟਮੈਂਟ ਹੈ, ਜਿੱਦਾਂ ਕਿਸਾਨਾਂ ਪ੍ਰਤੀ, ਹੋਰ ਪ੍ਰਤੀ, ਮੈਂ ਉਹਨਾਂ ਨਾਲ ਸਹਿਮਤ ਨਹੀਂ ਹੈਗਾ। ਲੇਕਿਨ ਜਿਹੜੀ ਇਹ ਐਮਰਜੈਂਸੀ ਫਿਲਮ ਹੈ, ਇਹ ਬਿਲਕੁਲ ਸਿਨੇਮੇ ਹਾਲਾਂ ਦੇ ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ। ਵੈਸੇ ਤਾਂ ਸੈਂਸਰ ਬੋਰਡ ਨੇ ਇੱਕ ਦੋ ਸੀਨ ਕੱਟ ਕੇ ਉਹਨੂੰ ਰਿਲੀਜ਼ ਦੇ ਹੁਕਮ ਦੇ ਦਿੱਤੇ ਆ। ਦੇਖੋ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਫਿਲਮ ਵੇਖਿਓ ਬਗੈਰ ਹੀ ਉਹਨਾਂ ਦਾ ਵਿਰੋਧ ਕਰ ਰਹੇ ਹੋ। ਅਸੀਂ ਕੰਗਨਾ ਰਣੌਤ ਦੇ ਹੱਕ ਵਿੱਚ ਇਹ ਗੱਲ ਕਹਿ ਰਹੇ ਹਾਂ ਕਿ ਉਹ ਜਿਹੜੀ ਫਿਲਮ ਹੈ ਐਮਰਜੈਂਸੀ, ਉਹਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ।
ਜਿਹੜੇ ਲੋਕ ਕਹਿ ਰਹੇ ਨੇ ਕਿ ਉਹਨੂੰ ਬੰਦ ਕਰਵਾਉਣਾ, ਥੀਏਟਰ ਭੰਨਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਜੇਕਰ ਇਦਾਂ ਦੀ ਕੋਈ ਨੌਬਤ ਆਉਂਦੀ ਤੇ ਤੁਸੀਂ
ਦੇਖੋ, ਇਹ ਗੁੰਡਾ ਰਾਜ ਆ, ਇਹ ਗੁੰਡਾ ਰਾਜ ਆ।
ਸ਼ਿਵ ਸੈਨਾ ਆਹਮਣੇ ਸਾਹਮਣੇ।
ਹਾਂ, ਬਿਲਕੁਲ ਹੋਏਗੀ। ਇਹ ਗੁੰਡਾ ਰਾਜ ਆ। ਤੁਸੀਂ ਇਹ ਪੰਜਾਬ ਦੇ ਵਿੱਚ ਕੀ ਬਿਹਾਰ ਆ ਕਿ ਤੁਸੀਂ ਉਹ ਥੀਏਟਰ ਭੰਨੋਗੇ, ਉਹ ਕਰੋਗੇ? ਤੂਫਾਨ ਸਿੰਘ ਫਿਲਮ ਆਈ, ਉਹ ਚੱਲੀ, ਹੋਰ ਕਈ ਫਿਲਮਾਂ ਚੱਲੀਆਂ, ਅਸੀਂ ਤਾਂ ਗੱਲ ਹੀ ਨਹੀਂ ਕੀਤੀ। ਜਿਹੜੀ ਚੱਲਦੀ ਹੈ ਚੱਲਣ ਦਿਓ। ਤੁਸੀਂ ਕਈਆਂ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਹੋ। ਕੰਗਨਾ ਰਣੌਤ ਨੇ ਐਮਰਜੈਂਸੀ ਦੀ ਗੱਲ ਕੀਤੀ ਹੈ, ਬਲੂ ਸਟਾਰ ਆਪਰੇਸ਼ਨ ਦੀ ਗੱਲ ਕੀਤੀ ਹੈ, ਉਹਦੇ ਵਿੱਚ ਉਹ ਪਹਿਲਾਂ ਆਪਾਂ ਨੂੰ ਫਿਲਮ ਦੇਖਣੀ ਚਾਹੀਦੀ ਹੈ ਕਿ ਫਿਲਮ ਵਿੱਚ ਕੀ ਹੈ। 35,000 ਪੰਜਾਬੀਆਂ ਦਾ, 80 ਤੋਂ ਲੈ ਕੇ 92 ਤੱਕ 35,000 ਪੰਜਾਬੀਆਂ ਦਾ ਖੂਨ ਡੁੱਲ੍ਹਿਆ, 35,000 ਹਿੰਦੂ ਸਿੱਖ ਵਿੱਚੇ ਮਾਰੇ ਗਏ। ਆ ਪਿੱਛੇ 2015-16 ਤੋਂ ਲੈ ਕੇ ਅੱਜ ਤੱਕ ਕਿੰਨੇ ਪੰਜਾਬ ਦੇ ਵਿੱਚ ਹਿੰਦੂ ਲੀਡਰਾਂ ਦੀ ਟਾਰਗੇਟ ਕਿਲਿੰਗ ਹੋਈ ਆ? ਅਮਿਤ ਸ਼ਰਮਾ ਹੋਇਆ, ਰਵਿੰਦਰ ਗੋਸਾਈ ਹੋਇਆ, ਗਗਨੇਜਾ ਜੀ ਹੋਏ, ਦੁਰਗਾ ਗੁਪਤਾ, ਸੁਧੀਰ ਸੂਰੀ, ਕਈ ਬੰਦਿਆਂ ਤੇ ਅਟੈਕ ਹੋਏ, ਮੇਰੇ ਤੇ ਵੀ ਅਟੈਕ ਹੋਇਆ, ਮੇਰੇ ਸਾਥੀ ਦੀ ਡੈਥ ਹੋਈ, ਰਜੀਵ ਮਹਾਜਨ ਬਟਾਲਾ ਤੋਂ, ਉਹਦੇ ਤੇ ਅਟੈਕ ਹੋਇਆ। ਮਤਲਬ ਇਹ ਤੁਸੀਂ ਪੰਜਾਬ ਨੂੰ ਲੈ ਕੇ ਕਿੱਧਰ ਜਾ ਰਹੇ ਹੋ ਕਿ ਪੰਜਾਬ ਦੇ ਵਿੱਚ ਇਹ ਜੋ ਗੈਂਗਸਟਰ ਜੋ ਪਾਕਿਸਤਾਨ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ, ਕਿਆ ਇਹ ਸਹੀ ਹੈ? ਦੂਸਰੀ ਗੱਲ ਜਿਹੜੀ ਫਿਲਮ ਦੀ ਤੁਸੀਂ ਕਰ ਰਹੇ ਹੋ, ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਅਸੀਂ ਆਪਣੀ ਟੀਮ ਅੱਜ ਜਿਹੜੀ ਬੈਠੀ ਹੈ, ਅਸੀਂ ਇਸ ਫਿਲਮ ਦਾ ਸਮਰਥਨ ਕਰਦੇ ਹਾਂ। ਤੁਸੀਂ ਬਗੈਰ ਵੇਖਿਓ ਹੀ ਜਿਹੜਾ ਫਿਲਮ ਨੂੰ ਬੰਦ ਕਰਨ ਦੀਆਂ ਗੱਲਾਂ ਕਰ ਰਹੇ ਹੋ, ਕਿਉਂ ਬੰਦ ਹੋਣੀ ਚਾਹੀਦੀ ਹੈ? ਜੇ ਪੰਜਾਬ ਦੇ ਵਿੱਚ 35,000 ਹਿੰਦੂਆਂ ਦਾ, ਪੰਜਾਬੀਆਂ ਦਾ ਖੂਨ ਡੁੱਲਿਆ, ਜੇ ਉਹ ਸੱਚਾਈ ਦਿਖਾ ਰਹੀ ਹੈ, ਸਾਨੂੰ ਦੇਖਣੀ ਚਾਹੀਦੀ ਹੈ। 84 ਚ ਦਿੱਲੀ 'ਚ ਦੰਗੇ ਹੋਏ, ਅਸੀਂ ਉਹਦੀ ਬੜੀ ਨਿੰਦਾ ਕੀਤੀ ਹੈ ਕਿ ਉਹ ਜਿਹੜੇ ਦੰਗੇ ਸੀ ਉਹ ਬਿਲਕੁਲ ਗਲਤ ਸੀ। ਕਿਸੇ ਕੌਮ ਨੂੰ ਟਾਰਗੇਟ ਬਣਾ ਕੇ ਕੁਚਲਣਾ ਬੜੀ ਮਾੜੀ ਗੱਲ ਆ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ।
ਕਈ ਬਿਆਨ ਸਾਹਮਣੇ ਆਏ ਨੇ ਉਸ ਫਿਲਮ ਨੂੰ ਲੈ ਕੇ, ਜਿਹੜੀ ਫਿਲਮ ਦੀ ਤੁਸੀਂ ਗੱਲ ਕਰਦੇ ਪਏ ਐਮਰਜੈਂਸੀ ਦੀ। ਕਈ ਲੋਕ ਜਿਹੜੇ ਲਾਈਵ ਹੋ ਕੇ ਵੀ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜੇ ਇਹ ਫਿਲਮ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਪੰਜਾਬੀਅਤ ਨੂੰ ਜਿਹੜਾ ਹੈ ਉਹ ਨੀਵਾਂ ਵਿਖਾਉਣ ਦੀ ਇਹਦੇ ਵਿੱਚ।
ਨਹੀਂ, ਸੱਚਾਈ ਨੂੰ ਵਿਖਾਣਾ ਕੋਈ ਗਲਤ ਹੈ?
ਨਹੀਂ, ਕਹਿੰਦੇ ਪੰਜਾਬੀ।
ਫਿਰ ਕਾਂਗਰਸ ਜਿਹੜੀ ਹੈ ਉਹ ਕਿਉਂ ਨਹੀਂ ਵਿਰੋਧ ਕਰ ਰਹੀ ਇਹਦਾ? ਕਾਂਗਰਸ ਕਿਉਂ ਨਹੀਂ ਵਿਰੋਧ ਕਰ ਰਹੀ? ਕਾਂਗਰਸ ਨੇ ਕੋਈ ਵਿਰੋਧ ਕੀਤਾ ਇਸ ਫਿਲਮ ਦਾ? ਦੇਖੋ, ਇਹ ਫਿਲਮ ਦਾ ਉਹ ਲੋਕ ਵਿਰੋਧ ਕਰ ਰਹੇ ਨੇ ਜਿਹੜੇ ਪੰਜਾਬ ਦੇ ਵਿੱਚ ਇਹ ਫਿਲਮ ਨੂੰ ਲੱਗਣ ਨਹੀਂ ਦੇਣਾ ਚਾਹੁੰਦੇ। ਇਹ ਕੋਈ ਗੱਲ ਥੋੜਾ ਕਿ ਜੇ ਕੋਈ ਫਿਲਮ ਰਿਲੀਜ਼ ਹੋਈ ਆ ਤੇ ਉਹਨੂੰ ਅਸੀਂ ਬਗੈਰ ਵੇਖੇ ਹੀ ਬੰਦ ਕਰ ਦਿਓ ਜੀ, ਅਸੀਂ ਲੱਗਣ ਨਹੀਂ ਦੇਵਾਂਗੇ।
ਸਮਝਦੇ ਹੋ ਜਿਹੜੇ ਪਹਿਲੇ ਬਿਆਨਬਾਜ਼ੀ ਕੰਗਨਾ ਰਣੌਤ ਵੱਲੋਂ ਜਿਹੜੀ ਇਹ ਕੀਤੀ
ਨਹੀਂ, ਦੇਖੋ, ਉਹ ਬਿਆਨਬਾਜ਼ੀ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਅਸੀਂ ਉਦੋਂ ਵੀ ਕਿਹਾ ਸੀ ਤੁਹਾਡੇ ਮਾਧਿਅਮ ਰਾਹੀਂ, ਜੇ ਕਿਸਾਨਾਂ ਦੇ ਖਿਲਾਫ, ਉਹਨਾਂ ਦੀਆਂ ਮਾਤਾਵਾਂ ਦੇ ਖਿਲਾਫ ਜਿਹੜੀ ਕੰਗਨਾ ਬੋਲੀ ਆ, ਉਹ ਬਿਲਕੁਲ ਗਲਤ ਆ। ਉਹਦਾ ਅਸੀਂ ਪਹਿਲਾਂ ਵੀ ਕਿਹਾ ਸੀ, ਉਸ ਬਿਆਨ ਨਾਲ ਅਸੀਂ ਨਹੀਂ ਸਹਿਮਤ ਹੈਗੇ। ਪਰ ਇਹ ਜਿਹੜੀ ਫਿਲਮ ਹੈ, ਇਹਦੇ ਨਾਲ ਅਸੀਂ ਬਿਲਕੁਲ ਸਹਿਮਤ ਹੈ ਕਿ ਇਹ ਫਿਲਮ ਲੱਗਣੀ ਚਾਹੀਦੀ ਹੈ। ਤੇ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜਿਹੜੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਲਗਾਤਾਰ ਗੋਲੀਆਂ ਚੱਲ ਰਹੀਆਂ, ਸਾਨੂੰ ਧਮਕੀਆਂ ਆ ਰਹੀਆਂ। ਅਸੀਂ ਤਾਂ ਕਦੀ ਐਪਲੀਕੇਸ਼ਨ ਤੱਕ ਨਹੀਂ ਦਿੰਦੇ। ਸਾਨੂੰ ਇੱਕ ਉਹ ਹਰੀਕੇ ਤੋਂ ਲੰਡਾ, ਲੰਡਾ ਬਾਹਰੋਂ, ਉਹ ਫੋਨ ਕਰਕੇ ਸਾਨੂੰ ਧਮਕਾਉਂਦਾ। ਕੀ ਗੱਲ, ਅਸੀਂ ਇੰਨੇ ਕਮਜ਼ੋਰ ਥੋੜੀ ਹੈ ਕਿ ਇਹਨਾਂ ਕੋਲੋਂ ਡਰਾਂਗੇ ਆਪਾਂ? ਆਏ ਦਿਨ ਲਗਾਤਾਰ ਨੌਜਵਾਨਾਂ ਕੋਲੋਂ ਪੈਸੇ ਮੰਗੇ ਜਾ ਰਹੇ ਆ। ਪੰਜਾਬ ਦੇ ਵਿੱਚ ਕੀ ਗੱਲ, ਤਰੱਕੀ ਬੈਨ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰੋ, ਤੁਸੀਂ ਗੋਲੀਆਂ ਚਲਾਓ, ਵਪਾਰੀਆਂ ਨੂੰ ਤੁਸੀਂ ਧਮਕਾਓ, ਕੀ ਇਹ ਪੰਜਾਬ ਜੰਗਲ ਰਾਜ ਹੈ? ਵੈਸੇ ਤਾਂ ਡੀਜੀਪੀ ਪੰਜਾਬ ਦੀ ਅਸੀਂ ਸ਼ਲਾਘਾ ਪਹਿਲਾਂ ਵੀ ਕੀਤੀ, ਹੁਣ ਵੀ ਕਰਦੇ ਆ ਕਿ ਉਹਨਾਂ ਨੇ 72 ਘੰਟਿਆਂ ਦੇ ਵਿੱਚ ਵਿੱਚ ਇਹ ਬੰਦੇ ਫੜ ਲਏ ਗ੍ਰਨੇਡ ਵਾਲੇ, ਤੇ ਨਸ਼ਾ ਤਸਕਰਾਂ ਨੂੰ ਵੀ ਠੱਲ ਪਾ ਰਹੇ ਨੇ। ਪਰ ਇੱਧਰਲੇ ਬੰਨੇ ਜਿਹੜੇ ਗੈਂਗਸਟਰ ਜਿਹੜੇ ਗੋਲੀਆਂ ਮਰਵਾ ਰਹੇ ਆ, ਨਵੇਂ ਤੋਂ ਨਵਾਂ ਨੌਜਵਾਨ ਜਿਹੜਾ 18 ਤੋਂ ਲੈ ਕੇ 25 ਤੱਕ ਜਿਹਦੀ ਉਮਰ ਆ, ਉਹਦਾ ਦਿਮਾਗ ਵਾਸ਼ ਕਰ ਰਹੇ ਨੇ।
ਪ੍ਰਧਾਨ ਜੀ, ਪੰਜਾਬ ਨੇ ਵੱਖ-ਵੱਖ ਪਾਰਟੀ ਦੀ ਸਰਕਾਰਾਂ ਦੇਖੀਆਂ ਨੇ, ਲੇਕਿਨ ਹਾਲਾਤ ਫਿਰ ਉਸ ਤਰ੍ਹਾਂ ਦੇ ਹੀ ਰਹੇ ਨੇ। ਕਿਹੜੀ ਪਾਰਟੀ ਲੱਗਦਾ ਹੈ ਕਿ ਪੰਜਾਬ ਨੂੰ ਸਹੀ ਤਰ੍ਹਾਂ ਦਾ ਸਹੀ ਰੂਪ ਦੇ ਸਕੇ?
ਦੇਖੋ, ਲੋਕਾਂ ਨੇ, 3 ਕਰੋੜ ਲੋਕਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਜਿਹੜਾ ਫਤਵਾ ਦਿੱਤਾ ਸੀ। 92 ਐਮਐਲਏ ਪੰਜਾਬ ਦੇ ਵਿੱਚ ਇਹਨਾਂ ਦੇ ਬਣ ਕੇ ਆਏ।
ਕਿ ਪੰਜਾਬ ਲੋਕ ਚਾਹੁੰਦੇ ਸੀ, ਲੋਕ ਦੂਜੀ ਪਾਰਟੀਆਂ ਤੋਂ, ਰਵਾਇਤੀ ਪਾਰਟੀਆਂ ਤੋਂ ਬਹੁਤ ਔਖੇ ਸੀ, ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ। ਪਰ ਕਿਤੇ ਨਾ ਕਿਤੇ ਜਿਹੜੀ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜਿੱਦਾਂ ਗੋਲੀਆਂ ਚੱਲਦੀਆਂ, ਲੋਕ ਸੇਫ ਨਹੀਂ ਹੈ, ਉਹਦੇ ਸੰਬੰਧ ਵਿੱਚ ਲੋਕਾਂ ਦੇ ਮਨਾਂ 'ਚ ਗੁੱਸਾ ਹੈ। ਕਿਉਂਕਿ ਆਮ ਬੰਦਾ ਸੇਫ ਨਹੀਂ ਹੈ, ਸ਼ਰੇਆਮ ਚੈਨੀਆਂ ਲੱਥ ਰਹੀਆਂ।
ਸਵਾਲ ਕੋਈ ਹੋਰ ਆ ਪ੍ਰਧਾਨ ਜੀ, ਕਿ ਕਿਹੜੀ ਸਰਕਾਰ ਦੇ ਵਿੱਚ ਲੋਕ
ਦੇਖੋ, ਅਸੀਂ ਕਿਸੇ ਸਰਕਾਰ ਦਾ ਸਮਰਥਨ ਨਹੀਂ ਕਰਦੇ। ਅਸੀਂ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ, ਸਰਕਾਰ ਇਹ ਵੀ ਵਧੀਆ ਹੈ, ਸਰਕਾਰ ਕੋਈ ਮਾੜੀ ਨਹੀਂ ਹੈ, ਲੇਕਿਨ ਲਾਅ ਐਂਡ ਆਰਡਰ ਨੂੰ ਥੋੜਾ ਖਿਆਲ ਰੱਖਣ।
ਇਹ ਲੱਗਦਾ ਨਹੀਂ ਕਿ ਹਿੰਦੂਆਂ ਨੂੰ ਲਗਾਤਾਰ ਹਰ ਸਰਕਾਰ ਦੇ ਵੇਲੇ 'ਚ ਪਿੱਛੇ ਕੀਤਾ ਗਿਆ?
ਦੇਖੋ, ਹਿੰਦੂਆਂ ਦੇਖੋ, ਸਾਡੀ 1980 ਤੋਂ ਲੈ ਕੇ 92 ਤੱਕ ਜਿਹੜਾ 35,000 ਹਿੰਦੂਆਂ ਦਾ ਕਤਲੇਆਮ ਹੋਇਆ, ਕਿਸੇ ਸਰਕਾਰ ਨੇ ਸਾਡੀ ਗੱਲ ਨਹੀਂ ਚੁੱਕੀ।
ਹਿੰਦੂਆਂ ਦੀ ਮੰਗਾਂ ਨੂੰ ਨਹੀਂ ਚੁੱਕਿਆ ਗਿਆ।
ਬੀਜੇਪੀ ਨੇ, ਪੰਜਾਬ ਦੀ ਜਿਹੜੇ ਬੀਜੇਪੀ ਦੇ ਲੀਡਰ ਨੇ, ਜਿਹੜੀ ਇਲੈਕਸ਼ਨ ਲੋਕ ਸਭਾ ਦੀ ਹੋਈ ਆ, ਉਹਦੇ ਵਿੱਚ ਕੋਈ ਮੁੱਦਾ ਪੰਜਾਬ ਦਾ 781 ਕਰੋੜ ਰੁਪਏ ਦਾ ਜਿਹੜਾ ਪੈਕੇਜ ਸੀ, ਉਹਨੂੰ ਕਿਸੇ ਨੇ ਅਜੇ ਤੱਕ ਰਿਲੀਜ਼ ਨਹੀਂ ਕਰਾਇਆ। ਹਿੰਦੂ ਸਮਾਜ ਨੂੰ ਹਮੇਸ਼ਾ ਪਿੱਛੇ ਸੁੱਟਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਦੇਖੋ, ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਮੁਆਵਜ਼ਾ ਹਰ ਇੱਕ ਨੂੰ ਮਿਲਣਾ ਚਾਹੀਦਾ। ਦੇਖੋ, ਜੇ ਸੰਦੀਪ ਥਾਪਰ, ਗੋਰੇ ਥਾਪਰ ਤੇ ਹਮਲਾ ਹੋਇਆ, ਉਸ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ। ਤਰਨ ਤਾਰਨ ਦੇ ਵਿੱਚ ਨਿਹੰਗਾ ਸਿੰਘਾਂ ਵੱਲੋਂ ਇੱਕ ਬੰਦੇ ਨੂੰ ਸ਼ਰੇਆਮ ਮਾਰ ਕੇ ਉਹਦੇ ਬੇਟੇ ਨੂੰ, ਪਿਓ ਦਾ ਗੁੱਟ ਵੱਢ ਦਿੱਤਾ ਗਿਆ, ਉਹਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ। ਸਾਡਾ ਇੱਕ ਕਿਸਾਨ ਭਰਾ ਸ਼ਹੀਦ ਹੋਇਆ ਉੱਥੇ ਬਾਰਡਰ ਤੇ, ਜਿਹੜਾ ਹਰਿਆਣਾ ਬਾਰਡਰ ਤੇ ਜਿਹੜਾ ਧਰਨਾ ਲੱਗਾ ਸੀ, ਗੋਲੀ ਦੇ ਨਾਲ, ਉਹਦੇ ਘਰ 1 ਕਰੋੜ ਰੁਪਇਆ ਸਰਕਾਰ ਦੇ ਕੇ ਆਈ, ਨਾਲ ਸਰਕਾਰੀ ਨੌਕਰੀ। ਅਸੀਂ ਕਿਹਾ ਮਿਲਣਾ ਚਾਹੀਦਾ, ਬਿਲਕੁਲ ਮਿਲਣਾ ਚਾਹੀਦਾ ਉਹਨਾਂ ਨੂੰ, ਪਰਿਵਾਰ ਦਾ ਜੀ ਗਿਆ। ਪਰ ਜਿਹੜੇ ਸਾਡੇ ਸਮਾਜ ਦੇ ਲੋਕ ਮਾਰੇ ਜਾ ਰਹੇ ਨੇ, ਉਹਨਾਂ ਨੂੰ ਮੁਆਵਜ਼ਾ ਕਿਉਂ ਨਹੀਂ ਦੇ ਰਹੀ ਸਰਕਾਰ? ਕੀ ਗੱਲ ਸਰਕਾਰ, ਜਿਹੜੀ ਵੀ ਸਰਕਾਰ ਹੈ, ਕਿਆ ਹਿੰਦੂ ਵਿਰੋਧੀ ਸਰਕਾਰ ਹੈ? ਸਾਡਾ ਪੰਜਾਬ ਦੇ ਵਿੱਚ 65 ਸੀਟਾਂ ਦੇ ਉੱਤੇ ਹਿੰਦੂ ਬਹੁਤ ਗਿਣਤੀ ਦੇ ਵਿੱਚ ਹੈ। ਸਾਡੀ ਵੋਟਾਂ ਦੇ ਨਾਲ ਸਰਕਾਰਾਂ ਬਣਦੀਆਂ ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਹੁਣ ਅਸੀਂ ਜਲਦੀ ਸਾਰੀ ਟੀਮ ਨਾਲ ਸਲਾਹ ਕਰਕੇ 781 ਕਰੋੜ ਦਾ ਪੈਕੇਜ ਰਿਲੀਜ਼ ਕਰਾਉਣ ਲਈ ਇੱਕ ਆ ਤਿਉਹਾਰਾਂ ਤੋਂ ਬਾਅਦ, ਦੁਸ਼ਹਿਰਾ ਦੀਵਾਲੀ ਤੋਂ ਬਾਅਦ ਇੱਕ ਰੱਥ ਯਾਤਰਾ ਪੂਰੇ ਪੰਜਾਬ 'ਚ ਕੱਢਣ ਜਾ ਰਹੇ ਹਾਂ। ਉਹ ਸੁੱਤੀ ਹੋਈ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ, ਉਹਨੂੰ ਵੀ ਜਗਾ ਰਹੇ ਹਾਂ ਕਿ 781 ਕਰੋੜ ਰੁਪਏ, ਜਿਨ੍ਹਾਂ ਦੇ ਪਰਿਵਾਰ ਉੱਜੜ ਗਏ ਅੱਤਵਾਦ ਵੇਲੇ, ਲੋਕ ਆਪਣੀਆਂ ਕਿੱਲਿਆਂ ਹਿਸਾਬ ਨਾਲ ਜ਼ਮੀਨਾਂ ਕੌੜੀ ਦੇ ਭਾਅ ਵੇਚ ਕੇ ਜਿਹੜਾ ਸ਼ਹਿਰਾਂ 'ਚ ਰਹਿ ਰਹੇ ਆ, ਉਹਨਾਂ ਦਾ ਹਾਲਾਤ ਦੇਖੋ, ਕੀ ਹਾਲਾਤ ਨੇ।
ਪ੍ਰਧਾਨ ਜੀ, ਆਖਰ ਦੇ ਵਿੱਚ ਫਿਰ ਤੇ ਫਿਲਮ ਤੇ ਆਉਂਦੇ ਆ, ਆਖਰ ਜਿਹੜੇ ਵਿਰੋਧ ਕਰ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਫਿਲਮ ਕੋਈ ਵੀ, ਲੋਕਤੰਤਰ ਹੈ, ਲੋਕਤੰਤਰ ਵਿੱਚ ਕੋਈ ਵੀ ਫਿਲਮ ਲੱਗਦੀ ਹੈ, ਉਹਨੂੰ ਵੇਖਣਾ ਚਾਹੀਦਾ ਹੈ। ਜੇ ਤੁਹਾਨੂੰ ਸੀਨ ਗਲਤ ਲੱਗਦੇ ਆ, ਪੂਰੀ ਫਿਲਮ ਦੇਖੋ। ਬਗੈਰ ਸੁਣੇ ਆਪਾਂ ਕੰਗਨਾ ਦਾ ਵਿਰੋਧ ਕਰਨ ਲੱਗ ਪਏ। ਦੇਖੋ, ਕੰਗਨਾ ਦਾ ਜਿੱਥੇ ਵਿਰੋਧ ਬਣਦਾ ਸੀ, ਇੱਕ ਕਾਂਸਟੇਬਲ ਨੇ ਉਹਦੇ ਥੱਪੜ ਮਾਰਿਆ ਸੀ, ਅਸੀਂ ਕਿਹਾ ਸੀ ਕਿ ਉਹਦੇ ਮਨ 'ਚ ਗੁੱਸਾ ਕਿ ਉਹਦੇ ਮਾਵਾਂ ਬਾਰੇ ਆਹ ਗੱਲ ਕਹੀ ਹੈ, ਅਸੀਂ ਉਹਦਾ ਵਿਰੋਧ ਕੀਤਾ ਸੀ। ਅਸੀਂ ਇਹ ਨਹੀਂ ਕਿਹਾ ਕਿ ਉਹ ਜੀ ਗਲਤ ਹੋਇਆ ਜੀ, ਅਸੀਂ ਕਿਹਾ ਕਿ ਠੀਕ ਹੈ, ਉਹਦੇ ਮਨ 'ਚ ਗੁੱਸਾ ਸੀ ਕਿ ਕਿਸਾਨਾਂ ਦੀਆਂ ਮਾਤਾਵਾਂ ਭੈਣਾਂ ਬਾਰੇ ਗਲਤ ਬੋਲਦੀ ਸੀ।
ਅਸੀਂ ਉਸ ਵੇਲੇ ਕੰਗਨਾ ਦੇ ਖਿਲਾਫ ਸੀ, ਅੱਜ ਅਸੀਂ ਕੰਗਨਾ ਦੇ ਹੱਕ 'ਚ ਆ ਫਿਲਮ ਦੇ ਵਿੱਚ ਕਿ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕਿ ਜੇ ਫਿਲਮ ਰਿਲੀਜ਼ ਨਹੀਂ ਹੁੰਦੀ ਤੇ ਪੰਜਾਬ ਕੀ ਪੂਰੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਇਹ ਗੱਲ ਹੋਊਗੀ ਕਿ ਕੋਈ ਵੀ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ।
ਤੁਸੀਂ ਸਮਰਥਨ ਕਿਉਂ ਕਰਦੇ ਹੋ ਇਹਦੇ ਵਿੱਚ, ਜਿਨ੍ਹਾਂ ਨੂੰ ਤੁਸੀਂ ਸ਼ਰਧਾਂਜਲੀਆਂ ਦਿੰਦੇ ਹੋ, ਉਹਨਾਂ ਨੂੰ ਵਧੀਆ ਤਰੀਕੇ ਨਾਲ?
ਦੇਖੋ, ਸਾਡਾ ਇਸ ਨਹੀਂ ਮਕਸਦ ਨਹੀਂ ਹੈ ਕਿ ਉਸ ਟਾਈਮ ਦੇ ਉੱਤੇ ਜੋ 80 ਤੋਂ 92 ਤੱਕ ਹੋਇਆ, ਉਹ ਸਾਰਾ ਦਿਖਾਣਾ ਚਾਹੀਦਾ, ਸਾਰਾ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਕਿ ਕੀ ਹੋਇਆ, ਕਿੱਦਾਂ ਕਤਲੇਆਮ ਹੋਇਆ, ਕਿੱਦਾਂ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ, ਟ੍ਰੇਨਾਂ ਚੋਂ ਕੱਢ ਕੇ, ਘਰਾਂ ਚੋਂ ਕੱਢ ਕੇ ਮਾਰਿਆ ਗਿਆ। ਉਹਦੀ ਸੱਚਾਈ ਜਿਹੜੀ ਸਾਹਮਣੇ ਆਣੀ ਚਾਹੀਦੀ।
ਠੀਕ।